ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking ਚੈਨਲ ਦੇ ਵਿੱਚ। ਤੇ ਕਿਵੇਂ ਹੋ ਤੁਸੀਂ ਸਾਰੇ? ਆਪਾਂ ਠੀਕ ਹਾਂ ਸਾਰੇ। ਤੇ ਅੱਜ ਆਪਾਂ ਮੂੰਗੀ ਤੇ ਮੋਠਾਂ ਦੀ ਬਹੁਤ ਹੀ ਟੇਸਟੀ ਜੀ ਦਾਲ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਜ਼ਿਆਦਾ ਘੁਲੂਗੀ ਤੇ ਬਿਲਕੁਲ ਤੁਸੀਂ 20-25 ਮਿੰਟਾਂ ਦੇ ਵਿੱਚ ਇਹ ਦਾਲ ਬਣਾ ਕੇ ਤਿਆਰ ਕਰ ਲਓਗੇ। ਤੁਸੀਂ ਸਾਰੀ ਵੀਡੀਓ ਦੇਖੋ। ਤੇ ਆਪਾਂ ਅੱਧੀ ਕੌਲੀ ਲਈ ਸੀ ਮੋਠਾਂ ਦੀ, ਅੱਧੀ ਕੌਲੀ ਆਪਾਂ ਲਈ ਸੀ ਮੂੰਗੀ ਦੀ ਦਾਲ। ਤੇ ਇਹਨਾਂ ਨੂੰ ਮੈਂ ਤੜਕੇ ਉੱਠਣ ਸਾਰ ਪੂਰੇ ਗਰਮ ਪਾਣੀ ਦੇ ਵਿੱਚ, ਉਬਲਦੇ ਉਬਲਦੇ ਪਾਣੀ ਦੇ ਵਿੱਚ ਭਿਉਂ ਕੇ ਰੱਖਤਾ ਸੀਗਾ। ਆਥਣੇ ਮੈਂ 4 ਵਜੇ ਦਾਲ ਬਣਾਈ ਸੀ ਤੇ ਤੜਕੇ ਆਪਾਂ 5 ਵਜੇ ਉੱਠਣ ਸਾਰ ਆਪਾਂ ਦਾਲ ਨੂੰ ਭਿਉਂ ਕੇ ਰੱਖਤਾ ਸੀ ਗਰਮ ਪਾਣੀ 'ਚ। ਤੇ ਬਹੁਤ ਹੀ ਤਰ੍ਹਾਂ ਸੌਫਟ ਹੋ ਗਈ ਆ, ਬਹੁਤ ਹੀ ਵਧੀਆ ਤੇ ਪੂਰੀ ਫੁੱਲ ਗਈ ਆ। ਤੇ ਇਹਦੇ ਲਈ ਆਪਾਂ ਲੀਟਰ ਕੁ ਗਰਮ ਪਾਣੀ ਲਿਆ ਏ ਤੇ ਆਪਾਂ ਪਤੀਲੇ 'ਚ ਦਾਲ ਧਰਾਂਗੇ ਤੇ ਆਪਾਂ ਇਹਨੂੰ ਪੱਕਣ ਲਈ ਰੱਖ ਦਿਆਂਗੇ ਜੀ। ਤੇ ਇਹਦੇ ਵਿੱਚ ਆਪਾਂ 1.5 ਕੁ ਚੁੰਡੀ ਚੁੰਡੀ ਕੱਪ ਮਿੱਠਾ ਸੋਡਾ ਪਾਇਆ ਏ ਤੇ 1.5 ਕੁ ਚਮਚਾ ਆਪਾਂ ਪਾਇਆ ਏ ਨਮਕ ਦਾ ਤੇ ਥੋੜ੍ਹੀ ਜਿਹੀ ਆਪਾਂ ਹਲਦੀ ਪਾਈ ਹੈ। ਤੇ ਮਿੱਠਾ ਸੋਡਾ ਤੁਸੀਂ ਜ਼ਰੂਰ ਪਾਉਣਾ ਏ, ਉਹਦੇ ਨਾਲ ਦਾਲ ਹੈ ਜਿਹੜੀ ਛੇਤੀ ਗਲਦੀ ਹੈ ਤੇ ਵਧੀਆ ਵੀ ਟੇਸਟ ਆਉਂਦਾ ਏ। ਤੇ ਵੈਸੇ ਤਾਂ ਦਾਲ ਆਪਣੀ ਪੂਰੀ ਫੁੱਲੀ ਹੋਈ ਆ ਆਪਣੀ ਭਿਉਂ ਕੇ ਰੱਖਣ ਕਾਰਨ। ਤੇ ਆਪਣੀ ਦਾਲ ਪੂਰੀ ਰਿੱਝਣ ਲੱਗ ਗਈ ਹੈ ਜੀ ਹੁਣ। ਪੂਰੀ ਸੌਫਟ ਹੋ ਗਈ ਆਪਣੀ ਦਾਲ ਹੁਣ ਇੰਨੇ 'ਚ ਹੀ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਐਵੇਂ ਆਪਾਂ ਬਿਰਲ ਕਰਕੇ ਉੱਤੇ ਧਾਮਾ ਰੱਖ ਦਿਆਂਗੇ ਤਾਂ ਕਿ ਜਿਹੜਾ ਆਪਣੇ ਪਾਣੀ ਦੀ ਲੋੜ ਪਵੇ ਆਪਾਂ ਗਰਮ ਗਰਮ ਪਾਣੀ ਪਾ ਸਕੀਏ। ਤੇ ਦਾਲ ਆਪਣੀ ਪੂਰੀ ਪੱਕ ਗਈ ਹੈ ਜੀ ਹੁਣ, ਪੂਰੀ ਘੁਲ ਗਈ ਆ। ਵੀਡੀਓ ਪੂਰੀ ਦੇਖੋ, ਲਾਈਕ ਵੀ ਆਪਣੀ ਵੀਡੀਓ ਨੂੰ ਕਰਿਆ ਕਰੋ ਤੇ ਕਮੈਂਟ ਵੀ ਕਰਿਆ ਕਰੋ ਜੀ। ਤੇ ਆਪਾਂ ਤੜਕਾ ਕੱਟਣ ਲਈ ਇਹ ਲਈਆਂ ਤਿੰਨ ਚੀਜ਼ਾਂ ਲਈਆਂ, ਪਿਆਜ਼ ਲਿਆ ਏ, ਲਸਣ ਤੇ ਹਰੀਆਂ ਮਿਰਚਾਂ ਲਈਆਂ ਏ। ਤੇ ਟਮਾਟਰ ਜਿਹੜਾ ਆਪਾਂ ਬਾਅਦ ਚ ਕੱਦੂਕਸ ਕਰਕੇ ਪਾਵਾਂਗੇ ਜੀ। ਕਿ ਆਪਾਂ ਇਹਨਾਂ ਚੀਜ਼ਾਂ ਨੂੰ ਕੱਟ ਲੈਣਾ ਤੇ ਦਾਲ ਆਪਣੀ ਪੂਰੀ ਘੁਲ ਗਈ ਆ। ਹੁਣ ਆਪਾਂ ਤੜਕਾ ਬਣਾਵਾਂਗੇ। ਤੇ ਤੇਲ ਆਪਾਂ ਕਰ ਲਿਆ ਜੀ ਗਰਮ। ਸਰ੍ਹੋਂ ਦੇ ਤੇਲ 'ਚ ਦਾਲ ਜ਼ਿਆਦਾ ਕਰਾਰੀ ਬਣਦੀ ਹੈ ਜੀ। ਇੱਕ ਚਮਚਾ ਆਪਾਂ ਜੀਰੇ ਦਾ ਪਾਇਆ, ਅੱਧਾ ਚਮਚਾ ਆਪਾਂ ਅਜਵਾਇਣ ਦਾ ਪਾਇਆ ਏ। ਤੇ ਜਿਹੜਾ ਤੜਕਾ ਹੈ ਆਪਾਂ ਇਹਨੂੰ ਭੁੰਨ ਲਾਂਗੇ। ਬਿਲਕੁਲ ਸਲੋ ਸਲੋ ਅੱਗ 'ਤੇ ਭੁੰਨਿਓ ਤੁਸੀਂ ਤੇ ਬਹੁਤ ਹੀ ਜ਼ਿਆਦਾ ਟੇਸਟ ਸਬਜ਼ੀ ਬਣੂ, ਦਾਲ ਬਣੂਗੀ ਤੁਹਾਡੀ। ਤੇ ਤੜਕਾ ਆਪਣਾ ਭੁੱਜੀ ਜਾਂਦਾ ਜੀ ਇੱਧਰ। ਤੇ ਟਮਾਟਰ ਆ ਜਿਹੜੇ ਆਪਾਂ ਉਹ ਕੱਦੂਕਸ ਕਰਕੇ ਪਾਵਾਂਗੇ। ਇਹ ਮੈਂ 3 ਟਮਾਟਰ ਲਏ ਆ ਜੀ ਤੇ ਇਹਨਾਂ ਨੂੰ ਕੱਦੂਕਸ ਕਰ ਲਿਆ ਤੇ ਹੁਣ ਆਪਾਂ ਇਹਨਾਂ ਨੂੰ ਵੀ ਭੁੰਨ ਲਾਂਗੇ ਵਿੱਚ ਤੜਕੇ ਦੇ। ਆਪਾਂ ਉਦੋਂ ਤੀਕਰ ਭੁੰਨਾਂਗੇ ਜਦੋਂ ਤੀਕਰ ਇਹ ਟਮਾਟਰਾਂ ਨੇ ਵੀ ਆਪਣਾ ਤੇਲ ਨਹੀਂ ਛੱਡ ਦਿੰਦੇ। ਤੇ ਟਮਾਟਰਾਂ ਨੇ ਆਪਣਾ ਤੇਲ ਛੱਡਤਾ ਹੈ ਜੀ ਤੜਕੇ ਨੇ। ਥੋੜ੍ਹਾ ਜਿਹਾ ਆਪਾਂ ਧਨੀਆ ਪਾ ਲਿਆ ਵਿੱਚ। ਤੇ ਹੁਣ ਆਪਾਂ ਮਸਾਲੇ ਪਾਵਾਂਗੇ। ਨਮਕ ਪਹਿਲਾਂ ਆਪਾਂ ਦਾਲ 'ਚ ਪਾਇਆ ਸੀ, ਥੋੜ੍ਹਾ ਹਿਸਾਬ ਨਾਲ ਹੀ ਪਾਇਓ। ਤੇ ਧਨੀਆ ਪਾਊਡਰ ਹੈ ਤੇ ਗਰਮ ਮਸਾਲਾ ਹੈ ਜੀ, ਅੱਧਾ ਕੁ ਚਮਚੇ ਤੋਂ ਵੀ ਘੱਟ ਹੀ ਪਾਇਆ ਆਪਾਂ। ਤੇ ਅੱਧਾ ਕੁ ਚਮਚਾ ਆਪਾਂ ਹਲਦੀ ਪਾਈ ਹੈ, ਕਿਉਂਕਿ ਆਪਾਂ ਹਲਦੀ ਪਹਿਲਾਂ ਵੀ ਪਾਈ ਸੀ। ਤੇ ਆਪਾਂ ਲਾਲ ਮਿਰਚ ਪਾ ਲਾਂਗੇ ਕਸ਼ਮੀਰੀ, ਕਿਉਂਕਿ ਆਪਾਂ ਹਰੀਆਂ ਮਿਰਚਾਂ ਪਾਈਆਂ, ਆਪਾਂ ਨੂੰ ਜ਼ਿਆਦਾ ਮਿਰਚ ਦੀ ਲੋੜ ਨਹੀਂ। ਤੇ ਆਪਾਂ ਨਾਲ ਹੀ ਮਸਾਲੇ ਆਪਣੀ ਪਕਾ ਲਾਂਗੇ 2 ਕੁ ਮਿੰਟਾਂ ਵਾਸਤੇ। ਜਦੋਂ ਤੇਲ ਛੱਡ ਦੇਣਗੇ, ਫਿਰ ਆਪਾਂ ਦਾਲ ਪਾਵਾਂਗੇ ਜੀ ਇਹਦੇ ਵਿੱਚ। ਮਸਾਲੇ ਨੇ ਛੱਡਤਾ ਇਹ ਤੇਲ ਆਪਣੇ ਦੇ, ਤੇ ਹੁਣ ਆਪਾਂ ਇਹਦੇ ਵਿੱਚ ਦਾਲ ਪਾਵਾਂਗੇ, ਸਾਰੀ ਦਾਲ ਪਾ ਦਿਆਂਗੇ ਆਪਾਂ ਵਿੱਚ। ਬਹੁਤ ਹੀ ਜ਼ਿਆਦਾ ਟੇਸਟੀ ਸਭ ਦਾਲ ਬਣੀ ਸੀ ਜੀ ਇਹ, ਤੇ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ। ਤੇ ਬਿਲਕੁਲ 30 ਕੁ ਮਿੰਟਾਂ ਦੇ ਵਿੱਚ ਹੀ, ਅੱਧੇ ਘੰਟੇ ਦੇ ਵਿੱਚ ਇਹ ਬਣ ਗਈ ਸੀ। ਪੂਰੀ ਤਰ੍ਹਾਂ ਘੁਲੀ ਆ, ਕੋਈ ਐ ਨਹੀਂ ਵੀ ਦਾਲ ਖੜਮੀ ਰਹੀ ਆ, ਪੂਰੀ ਵਧੀਆ ਬਣੀ ਸੀਗੀ ਗਾੜੀ ਗਾੜੀ। ਤੇ ਸਬਜ਼ੀ ਬਣ ਕੇ, ਦਾਲ ਬਣ ਕੇ ਆਪਣੀ ਤਿਆਰ ਹੋ ਗਈ ਹੈ, ਸੌਰੀ ਜੀ। ਤੇ ਤੁਸੀਂ ਵੀ ਬਣਾਇਓ, ਜ਼ਰੂਰ ਟਰਾਈ ਕਰਿਓ ਜੀ, ਅੱਧੇ ਘੰਟੇ ਦੇ ਵਿੱਚ ਹੀ ਇਹ ਦਾਲ ਬਣ ਜਾਂਦੀ ਹੈ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ।